ਅੱਜ ਡੁੰਬੜਾ ਪੰਪ ਤੇ ਪ੍ਰੈਸ ਕਲੱਬ ਪ੍ਰਧਾਨ ਦੇ ਵਧਾਈ ਦੇਣ ਪਹੁੰਚੇ ਨੇ ਜੀ ਅਸ਼ੋਕ ਕੰਬੋਜ ਜੀ। ਇਹ ਕਿਸੇ ਪਛਾਣ ਦੇ ਮੁਹਤਾਜ ਨਹੀਂ ਹੈਗੇ, ਇਹ ਖੁਦ ਆਪ ਇੱਕ ਮਿਸਾਲ ਨੇ। ਸੇਵਾ ਭਾਵਨਾ ਨਾਲ ਕੰਮ ਕਰਦੇ ਨੇ। ਛੋਟੀ ਉਮਰ ਵਿੱਚ ਕੰਬੋਜ ਸਾਹਿਬ ਨੇ ਐਡਾ ਵੱਡਾ ਰੁਤਬਾ ਕੀਤਾ, ਵੱਡਾ ਕੀਤਾ ਹੈ ਕਿ ਆਪਾਂ ਸੋਚ ਹੀ ਨਹੀਂ ਸਕਦੇ। ਹਰ ਬੰਦੇ ਦੇ ਨਾਲ ਹਮੇਸ਼ਾ ਖੜ੍ਹਦੇ ਨੇ, ਚਾਹੇ ਉਹ ਸਮਾਂ ਕਿਹੋ ਜਿਹਾ ਵੀ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਕਿਸੇ ਵੀ ਮਸਲੇ 'ਚ ਹੋਵਣ, ਪ੍ਰਧਾਨ ਜੀ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਚਾਹੇ ਉਹ ਮੇਲੇ ਹੋਵੇ ਜਾਂ ਕੋਈ ਹੋਰ ਸੇਵਾ ਭਾਵਨਾ ਦਾ ਕੰਮ ਹੋਵੇ। ਇਹ ਅਸ਼ੋਕ ਕੰਬੋਜ ਜੀ ਹਮੇਸ਼ਾ ਹੀ ਸੇਵਾ ਕਰਦੇ ਰਹਿੰਦੇ ਹਨ ਜਲਾਲਾਬਾਦ ਦੇ। ਬਹੁਤ ਵਧੀਆ ਇਨਸਾਨ ਨੇ। ਇਹਨਾਂ ਵਾਸਤੇ ਮੈਨੂੰ ਇੱਕ ਸ਼ੇਰ ਯਾਦ ਆਇਆ ਹੈ, जो अच्छे हैं उनकी कहानी भी अच्छी, जो अच्छे हैं उनकी कहानी भी अच्छी, बड़प्पन भी अच्छा, जवानी भी अच्छी, और निशाना भी अच्छा, निशानी भी अच्छी। ਨਿਸ਼ਾਨਾ ਤੁਹਾਡੇ ਸਾਹਮਣੇ ਖੜ੍ਹਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮੁਬਾਰਕਾਂ ਸਾਰੀ ਪ੍ਰੈਸ ਕਲੱਬ ਨੂੰ ਜੀ, ਸਾਡੇ ਪ੍ਰਧਾਨ ਬਿੱਟੂ ਜੀ ਨੂੰ, ਸਾਰੇ ਇਹਨਾਂ ਦੇ ਵਰਕਰਾਂ ਨੂੰ, ਮੈਂਬਰਾਂ ਨੂੰ, ਜਿਹੜੇ ਜਿਹੜੇ ਵੀਰ ਇਹਦੇ ਸ਼ਾਮਲ ਹੋਏ ਨੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਹੁਣ ਸਮਾਂ ਹੀ ਇਹੋ ਜਿਹਾ ਆ ਗਿਆ ਕਿ ਏਕੇ ਨਾਲ ਹੀ ਕੰਮ ਚੱਲਣਾ ਹੈ ਜੀ। ਇਹ ਹੌਲੀ ਹੌਲੀ ਸਾਰਿਆਂ ਨੂੰ ਹੀ ਪਤਾ ਲੱਗਦਾ ਜਾਂਦਾ ਹੈ ਵੀ ਇਕੱਠੇ ਹੋਵਾਂਗੇ ਤੇ ਕੰਮ ਚੱਲਣਾ ਹੈ, ਨਹੀਂ ਤਾਂ ਕੰਮ ਗਿਆ। ਜਿਹੋ ਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਜਾਂ ਕਿਸੇ ਨੂੰ ਨਿਆਂ ਲੈਣ ਦੇ। ਉਹ ਪ੍ਰੈਸ ਵੀ ਪਿਛਲੇ ਦਿਨੀਂ ਮੈਂ ਫਿਰੋਜ਼ਪੁਰ ਗਿਆ ਤਾਂ ਉੱਥੇ ਫਿਰੋਜ਼ਪੁਰ ਦੀ ਵੀਡੀਓ ਪਾਈ ਸੀ ਪਿੱਛੇ ਜਿਹੇ, ਇਹ ਉਹ ਵੀ ਅੱਕੀ ਪਈ ਸੀ ਇਹਨਾਂ ਤੋਂ, ਪੁਲਿਸ ਵਾਲਿਆਂ ਤੋਂ ਜਾਂ ਪ੍ਰਸ਼ਾਸਨ ਤੋਂ, ਚਲੋ ਲਾ ਲਓ। ਤੇ ਆਪਣੇ ਹੱਕ ਲੈਣ ਦੇ ਲਈ ਹੁਣ ਤੁਹਾਨੂੰ ਮੈਜੋਰਟੀ ਤਾਂ ਕਾਇਮ ਹੀ ਕਰਨੀ ਹੀ ਪੈਗੀ, ਚਾਹੇ ਕਿਸਾਨਾਂ ਦੀ ਏ, ਚਾਹੇ ਕੋਈ ਹੋਰ ਦੁਕਾਨਦਾਰਾਂ ਦੀ ਏ। ਉਸੇ ਤਰ੍ਹਾਂ ਦੀ ਪ੍ਰੈਸ ਕਲੱਬ ਦੀ ਮੈਜੋਰਟੀ ਵੀ ਬਹੁਤ ਜ਼ਰੂਰੀ ਸੀ। ਸੋ ਇਹਦੇ ਲਈ ਵਧਾਈ ਦੇ ਪਾਤਰ ਫਿਰ ਦੁਬਾਰਾ ਮੈਂ ਕਹਿ ਰਿਹਾ ਸਾਰੀ ਟੀਮ ਹੀ, ਖਾਸ ਕਰਕੇ ਸਾਡੇ ਇਮਾਨਦਾਰ ਬਿੱਟੂ ਡੂਮੜਾ ਜੀ, ਕਿਉਂਕਿ ਪਿਛਲੇ ਦਿਨੀਂ ਇੱਥੇ ਪੰਪ ਤੋਂ 2.5 ਲੱਖ ਰੁਪਈਆ ਵੀ ਮੈਨੂੰ ਇੰਨਾ ਪਤਾ ਵੀ ਹੈ, ਮੈਂ ਆਪ ਵੀ ਆਇਆ ਸੀ ਤੇ ਵਾਧੂ ਆ ਗਿਆ ਸੀ ਇਹਨਾਂ ਕੋਲ ਤੇ ਵਾਪਸ ਕੀਤਾ। ਇਮਾਨਦਾਰੀ ਦੀ ਪੂਰੀ ਵੱਡੀ ਮਿਸਾਲ ਨੇ ਤੇ ਸਾਰੀ ਟੀਮ ਇਹਨਾਂ ਦੇ ਨਾਲ ਵਧੀਆ ਜੁੜੀ ਏ ਔਰ ਮੈਂ ਇਹਨਾਂ ਤੋਂ ਆਸ ਕਰਦਾ ਕਿ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਹੈ ਆਪਣੇ ਕੰਮ ਨੂੰ ਜਾਰੀ ਰੱਖਣਗੇ। ਸੋ ਜਿਹੜੇ ਜਿਹੜੇ ਲੋਕਾਂ ਦੇ ਮੁੱਦੇ ਨੇ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚਾਉਣਗੇ ਚੱਕ ਕੇ, ਤੇ ਤਾਂ ਜੋ ਕਿ ਉਸ ਪਾਸੇ ਧਿਆਨ ਲਿਆਂਦਾ ਜਾਵੇ ਸਰਕਾਰ ਦਾ, ਪ੍ਰਸ਼ਾਸਨ ਦਾ। ਇੱਕ ਹੋਰ ਬੇਨਤੀ ਕਰਾਂਗਾ ਕਿ ਚਿੱਟੇ ਦਾ ਬੜਾ ਬੁਰਾ ਹਾਲ ਹੈ। ਪੱਤਰਕਾਰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਲਾਈ ਲੂਈ ਰੱਖੋ, ਮਗਰ ਬੈਠੇ ਇਹ ਨਾ ਕਹੋ ਵੀ ਕੋਈ ਫੜ ਲਏਗਾ, ਕਰ ਲਏਗਾ। ਕਿਉਂ ਫੜ ਲਏਗਾ? ਤੁਹਾਡਾ ਚੌਥਾ ਥੰਮ੍ਹ ਹੈ ਤੇ ਆਪਣੀ ਤੁਸੀਂ ਉਹ ਵੀ ਜ਼ਿੰਮੇਵਾਰੀ ਨਿਭਾਓ। ਚਿੱਟੇ ਵਾਲੇ ਪਾਸੇ ਜਿਹੜਾ ਬੜਾ ਬੁਰਾ ਹਾਲ ਹੈ, ਥੋੜ੍ਹਾ ਥੋੜ੍ਹਾ ਸਰਕਾਰ ਦੇ ਕੰਨ ਵੀ ਖੋਲ੍ਹੀ ਰੱਖਿਆ ਕਰੋ। ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।